ਸਤਿ ਸ਼੍ਰੀ ਅਕਾਲ ਦੋਸਤੋ, ਜਿਸ ਵੀ ਡਰਾਈਵਰ ਵੀਰ ਨੇ ਲਾਇਸੈਂਸ ਰਿਨਿਊ ਕਰਾਉਣੇ ਨੇ ਤੇ ਨਵੇਂ ਹੈਵੀ ਬਣਾਉਣੇ ਨੇ, ਆਪਾਂ ਪਿੰਡ ਖੜੇ ਹਾਂ ਤੋਲੇਵਾਲ, ਜ਼ਿਲ੍ਹਾ ਮਲੇਰਕੋਟਲਾ, ਤਹਿਸੀਲ ਅਹਿਮਦਗੜ੍ਹ। ਤੇ ਇਸ ਸਾਈਡ ਤੇ ਦਫ਼ਤਰ ਹੈਗਾ ਬਾਈਆਂ ਦਾ ਵੀ ਜਿੱਥੇ ਇਹ ਲਾਇਸੈਂਸ ਰਿਨਿਊ ਹੁੰਦੇ ਨੇ। ਆ ਜਿਹੜਾ ਸਿੱਧਾ ਰੋਡ ਆ, ਇਹ ਮਲੇਰਕੋਟਲੇ ਨੂੰ ਲੰਘ ਜਾਂਦਾ ਹੈਗਾ। ਜਿਹੜਾ ਮੇਰੇ ਪਿੱਛੇ ਦੇਖ ਰਹੇ ਹੋ, ਪਿੰਡ ਹੈਗਾ ਤੋਲੇਵਾਲ। ਤੋਲੇਵਾਲ ਤੋਂ ਥੋੜਾ ਜਿਹਾ ਅੱਗੇ 100 ਕੁ ਮੀਟਰ ਦੀ ਦੂਰੀ ਤੇ ਖੱਬੇ ਹੱਥ ਕਨੈਕਟਰ ਸਾਈਡ ਰਸਤਾ ਮੁੜੂਗਾ, ਜਿੱਥੇ ਕਿ ਤੁਹਾਨੂੰ ਆਹ ਬੋਰਡ ਲੱਗਿਆ ਹੋਇਆ ਦਿਖਾਈ ਦਊਗਾ। ਇਹ ਤੋਂ ਜਾ ਕੇ ਥੋੜਾ ਜਿਹਾ 100 ਕੁ ਮੀਟਰ ਦੀ ਤੇ ਦਫ਼ਤਰ ਹੈਗਾ। ਜਿਹਨੇ ਵੀ ਵੀਰ ਭਾਈ ਨੇ ਲਾਇਸੈਂਸ ਹੈਵੀ ਬਣਾਉਣੇ ਨੇ, ਹੈਵੀ ਵੀ ਬਣ ਜਾਣਗੇ, ਰਿਨਿਊ ਕਰਾਉਣੇ ਨੇ, ਰਿਨਿਊ ਵੀ ਕਰਾ ਸਕਦਾ। ਸਤਿ ਸ਼੍ਰੀ ਅਕਾਲ ਦੋਸਤੋ। ਆਜੋ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਦਫ਼ਤਰ ਵੱਲ। ਆਜੋ ਜੀ। ਅੱਜ ਵੀਰੇ ਪਹੁੰਚੇ ਤੇ ਆਪਾਂ ਮਲੇਰਕੋਟਲੇ, ਜਿੱਥੇ ਲਾਇਸੈਂਸ ਰਿਨਿਊ ਵੀ ਹੁੰਦੇ ਨੇ ਤੇ ਨਵੇਂ ਵੀ ਬਣਦੇ ਨੇ ਹੈਵੀ। ਆ ਦੇਖੋ ਜੀ।
ਟੀਚਰ ਉਹ ਵੀ ਦਿਖਾ, ਉਹ ਵੀ ਆ ਗਿਆ ਟੀਚਰ ਵੀ ਆ ਗਿਆ।
ਆਹ ਸੀ। ਦੇਖੋ ਕਿੰਨੀ ਕਿੰਨੀ ਪਬਲਿਕ ਆਈ ਹੋਈ ਹੈ।
ਹਾਂ,
ਆਪਾਂ ਬੜੀ ਸ਼ਰਮ ਮੰਨਦੇ ਹਾਂ।
ਇਹਦੇ ਵਿੱਚ ਖੁੱਲ ਗਿਆ, ਇੱਕ ਹਾਂ।
ਲਫੰਗਾ ਬਣਨਾ ਪੈਂਦਾ। ਸਿੱਧੀ ਗੱਲ ਆ।
ਇੱਕ
ਹੈਲੋ।
ਆ ਜਾ, ਆ ਜਾ।
ਦੂਜਾ ਇਹ ਪਾਓ, ਦੂਜਾ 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 ਪਾਓ ਜੀ। ਜਲਦੀ ਪਹਿਲੇ ਉੱਧਰ ਦਾ ਕਰੋ ਮਾੜਾ ਜਿਹਾ, ਨੀਟਰ ਕਰੋ। ਉੱਪਰ ਲਿਖੇ ਤਾਂ ਹੋਏ ਨੇ। ਲੈ ਗੱਡੀ ਰੋਕ ਲਈ।
ਟੈਸਟ ਹੋ ਰਿਹਾ, ਟੈਸਟ।
ਔਰ ਪਿੱਛੇ ਕੱਚਾ ਦੇਖੋ, ਗੱਡੀਆਂ ਨਹੀਂ ਵਜਨ ਮੁੱਕੀ ਕਰਾਂਗੀ ਜਾਂ ਗੱਡੀ ਰੇਸ ਘੱਟ ਦਿਓ, ਰੇਸ ਮਾਰਨੀ ਦਿਓ, ਰੇਸ ਕਿਉਂ ਕਰਨੀ? ਇੱਧਰ ਰੱਖੋ, ਆ ਰੇਸ ਰੱਖੋ।
ਹੁਣ ਅਸੀਂ ਨੇ ਕੱਲ੍ਹ ਤਾਂ ਬਾਈ ਕਲਾਸ ਲਾ ਲਈ ਸੀ, ਹੁਣ ਸਾਡੀ ਦੂਜਾ ਦਿਨ ਸੀਗਾ ਤੇ ਹੁਣ ਅਸੀਂ ਸਰਟੀਫਿਕੇਟ ਲੈਣ ਦੇ ਮਾਰੇ ਬੈਠੇ ਹਾਂ। ਲਓ ਜੀ, ਖੜਾ ਕਰੋ ਬਾਈ। ਉਹ ਬਾਈ ਜੀ ਬੈਠੇ ਨੇ। ਹੁਣ ਅਸੀਂ ਨੇ ਬਸ ਸਰਟੀਫਿਕੇਟ ਲੈ ਕੇ ਘਰਾਂ ਨੂੰ ਚਾਲੇ ਪਾ ਦੇਣੇ ਨੇ। ਸਾਡੇ 2 ਦਿਨ ਹੋ ਗਏ ਉਰੇ।
ਐਡ ਕਿੰਨੇ ਲਈ?
ਨਹੀਂ, ਸਰਟੀਫਿਕੇਟ ਲੈਣ ਦੇ ਮਾਰੇ ਬੈਠੇ ਆ। ਦੇਖੋ ਇੱਧਰ ਅੰਕਲ ਵੀ ਬੈਠੇ ਨੇ। ਉੱਧਰ ਬਾਈ ਕਲਾਸਾਂ ਲੱਗ ਰਹੀਆਂ ਨੇ।
ਤੂੰ ਕਿਉਂ ਮੇਰੇ ਮਾਰੀ ਜਾਂਦਾ?
ਆਪਾਂ ਨੂੰ ਕੋਈ ਦੇਖੂਗਾ।
ਸਰਟੀਫਿਕੇਟ ਬਾਅਦ ਚ ਦਿਖਾਵਾਂਗੇ ਤੁਹਾਨੂੰ ਅਸੀਂ, ਜਦੋਂ ਸਾਨੂੰ ਸਰਟੀਫਿਕੇਟ ਮਿਲ ਗਏ ਫਿਰ ਪਾਵਾਂਗੇ ਪਿੰਡਾਂ ਨੂੰ ਚੱਲੇ ਆਪੋ ਆਪਦੇ ਨੂੰ।
ਸਤਵਿੰਦਰ ਸਿੰਘ ਮੰਗਟ, ਕਮਿੱਕਰ ਸਿੰਘ, ਸੁਭਾਸ਼ ਚੰਦਰ।
ਸੁਭਾਸ਼ ਚੰਦਰ ਕੌਣ ਆ ਬਈ?
ਸੁਭਾਸ਼ ਚੰਦਰ ਜੀ ਕੌਣ ਨੇ?
ਜਗਸੀਰ।
ਹਾਂਜੀ ਸਰ।
ਨੀਰਜ ਕੁਮਾਰ, ਗੁਰਵਿੰਦਰ ਸਿੰਘ, ਜਗਤਾਰ ਸਿੰਘ, ਸੁਖਵਿੰਦਰ ਸਿੰਘ।
ਹਾਂਜੀ।
ਅਨਵਰ ਖਾਨ।
ਖਾਨ ਸਾਹਿਬ।
ਮਨਪ੍ਰੀਤ।
ਮੇਰੇ ਇੱਧਰ ਵੀ ਫੋਨ ਘੁਮਾ ਲਓ ਮਾੜਾ ਜਿਹਾ, ਖੜੇ ਹਾਂ ਅਸੀਂ।
ਕੁਲਵਿੰਦਰ ਸਿੰਘ, ਮੱਘਰ ਸਿੰਘ, ਰਣਦੀਪ ਸਿੰਘ, ਸੁਮਿਤ, ਬਲਵੰਤ ਸਿੰਘ, ਸੁਖਚੈਨ, ਜਗਤਾਰ ਬੋਲਤਾ ਨਹੀਂ, ਸ਼ਿਵ ਕੁਮਾਰ ਸਹਿਦੇਵ। ਕਿਵੇਂ ਆ ਗਿਆ ਪੂਰਾ?
ਕੁਲਦੀਪ ਸਿੰਘ, ਜੰਗ ਸਿੰਘ, ਨਵਦੀਪ ਸਿੰਘ ਗਰੇਵਾਲ, ਹਰਦੀਪ, ਮਨਦੀਪ, ਰਣਜੀਤ, ਸੁਖਦੀਪ, ਗੁਰਮੀਤ, ਸੁਖਵਿੰਦਰ, ਅਜੈਬ, ਭੁਪਿੰਦਰ, ਬਲਕਾਰ। ਮੇਰਾ ਨਹੀਂ ਆਇਆ ਜੀ। ਕਰਨਵੀਰ, ਸਨਰੋਮ ਸਿੰਘ, ਵਿਕਰਮ, ਨਿਰਮਲ, ਵਿਕਰਮ, ਸਰਨਦੀਪ ਸਿੰਘ ਮੰਡੇਰ।
ਡਿਗਰੀਆਂ ਮਿਲ ਗਈਆਂ ਸਾਨੂੰ, ਹਾਸਲ ਕਰ ਲਈਆਂ ਜੀ। ਲੈ ਕੇ ਡਿਗਰੀਆਂ ਚੱਲੇ ਜੀ।
ਸਾਨੂੰ ਵੀ ਪਾ ਦੀ ਆਪਣਾ ਵੀਡੀਓ।
ਹਲੋ ਜੀ।
ਚੰਗਾ, ਨੰਬਰ ਲੈ ਲਈ, ਪਾ ਦੀ।
Okay sir. ਲਓ ਜੀ ਬਾਈ ਜੀ, ਸਾਨੂੰ ਡਿਗਰੀਆਂ ਮਿਲ ਗਈਆਂ, ਹੁਣ ਅਸੀਂ ਪਿੰਡ ਨੂੰ ਪਾ ਰਹੇ ਹਾਂ ਚਾਲੇ। ਦੇਖੋ, ਬਾਈ ਨਾਲ ਮਿਲ ਕੇ ਬਹੁਤ
2 ਦਿਨ ਖਰਾਬ ਕਰੇ ਅਸੀਂ ਨੇ ਇਹਦੇ ਕਰਕੇ।
ਬੋਲਣਾ ਕੁਛ?
ਨਹੀਂ ਨਹੀਂ, ਬਸ ਇੰਨੇ ਉਹ ਬਣਾ ਲਈ।
ਆ।
ਜਿਹੜੇ ਵੀ ਵੀਰ ਬਾਈ ਨੇ ਲਾਇਸੈਂਸ ਰੀਨਿਊ ਕਰਾਉਣਾ, ਉਹਨਾਂ ਦਾ ਇੱਕ ਦਿਨ ਲੱਗਦਾ ਰੀਨਿਊ ਕਰਾਉਣ ਵਾਸਤੇ, ਤੇ ਜਿਸ ਵੀ ਵੀਰ ਭਾਈ ਨੇ ਨਵਾਂ ਲਾਇਸੈਂਸ ਬਣਾਉਣਾ ਹੈਵੀ, ਉਹਨਾਂ ਦੇ 2 ਦਿਨ ਲੱਗਦੇ ਨੇ। ਉਹਨਾਂ ਦੇ 2 ਦਿਨ ਕਲਾਸਾਂ ਲੱਗਦੀਆਂ ਨੇ ਜੀ। ਉਹ ਮੇਰੇ ਪਿੱਛੇ ਦੇਖ ਸਕਦੇ ਹੋ ਦਫ਼ਤਰ ਬਣਿਆ ਹੋਇਆ ਉੱਥੇ ਪਿੰਡ ਤੋਲੇਵਾਲ ਕੋਲ।